ਨਸ਼ਾ ਖਤਮ ਕਰ ਦਿਆਂਗੇ,
ਹਾਂ, ਤਾਂ ਵੱਡੀ ਗੱਲ ਹੈ ਕਿ ਜਿਸ ਤਰੀਕੇ ਦੇ ਨਾਲ ਨੌਜਵਾਨ ਇੱਥੇ ਪਹੁੰਚ ਰਹੇ ਨੇ, ਹੁੰਗਾਰਾ ਵੀ ਚੰਗਾ।
ਨਸ਼ਾ ਖਤਮ ਕਰ ਦਿਆਂਗੇ।
ਹਾਂ, ਤਾਂ ਵੱਡੀ ਗੱਲ ਹੈ ਕਿ ਜਿਸ ਤਰੀਕੇ ਦੇ ਨਾਲ ਨੌਜਵਾਨ ਇੱਥੇ ਪਹੁੰਚ ਰਹੇ ਨੇ, ਹੁੰਗਾਰਾ ਵੀ ਚੰਗਾ ਦਿੰਦੇ ਪਏ ਨੇ, ਨੌਜਵਾਨ ਦਿੰਦੇ ਪਏ ਨੇ ਹੁੰਗਾਰਾ। ਤਾਂ ਆਉਣ ਵਾਲੇ ਸਮੇਂ 'ਚ ਲੱਗਦਾ ਹੈ ਕਿ ਹਰ ਨੌਜਵਾਨ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਗੁਰੂ ਦੇ ਲੜ ਲੱਗੇਗਾ।
ਦੇਖੋ, ਹਰ ਸਿੱਖ ਨੇ ਖੁਆਰ ਹੋਏ ਸਭ ਮਿਲेंगे, ਬੱਚੇ ਸ਼ਰਨ ਜੋ ਹੋਏ, ਹਰ ਸਿੱਖ ਨੇ ਖੁਆਰੀ ਝੱਲ ਕੇ ਗੁਰੂ ਕੋਲ ਹੀ ਆਉਣਾ ਹੈ। ਸੋ ਇਸ ਕਰਕੇ ਹਰ ਨੌਜਵਾਨ ਜਿਹੜਾ ਉਹ ਗੁਰੂ ਦੇ ਲੇਖੇ ਵੀ ਲੱਗੂਗਾ, ਉਹ ਕੌਮੀ ਸੰਘਰਸ਼ ਵੀ ਕਰੂਗਾ, ਕਿਉਂਕਿ ਸਿੱਖ ਨੌਜਵਾਨਾਂ ਨੂੰ ਹੁਣ ਲੰਮਾ ਸਮਾਂ ਸਿੱਖੀ ਤੋਂ ਦੂਰ ਨਹੀਂ ਰੱਖਿਆ ਜਾ ਸਕਦਾ।
ਅੰਮ੍ਰਿਤਾ ਭਲਾਖੀਆਂ ਦੀ ਕਿੰਨੀ ਗਿਣਤੀ ਆ ਚੁੱਕੀ ਹੈ ਤੁਹਾਡੇ ਕੋਲ? ਤੁਸੀਂ ਇੱਕ ਨੰਬਰ
ਨਹੀਂ, ਮੈਂ ਕੋਈ ਅਸੀਂ ਇਸ ਵਾਰ ਕੋਈ ਡਾਟਾ ਨਹੀਂ ਰੱਖਿਆ, ਪਿਛਲੀ ਵਾਰ ਵੀ ਨਹੀਂ ਰੱਖਿਆ ਉਹ, ਕਿਉਂਕਿ ਉੱਥੇ ਹੀ ਜਾ ਕੇ ਪਤਾ ਲੱਗੂਗਾ। ਸ਼੍ਰੋਮਣੀ ਕਮੇਟੀ ਦੇ ਅਸੀਂ ਨੌ ਵਜੇ ਸੱਦਿਆ ਸੀ ਕਰਕੇ ਬਾਰਾਂ ਵਜੇ ਸ਼ੁਰੂ ਹੋਣਾ।
ਪੰਜਾਬ ਦੇ ਪੰਜਾਬ ਦੇ ਨੌਜਵਾਨਾਂ ਨੂੰ, ਲੋਕਾਂ ਨੂੰ ਅਪੀਲ ਕੀਤੀ ਸੀ ਕਿ ਆ ਕੇ ਗੁਰੂ ਵਾਲੇ ਬਣੋ। ਕਿੰਨਾ ਕੁ ਹੁੰਗਾਰਾ ਅ, ਮਿਲਿਆ ਲੱਗਦਾ ਔਰ ਕਿੰਨੇ ਕੁ ਲੋਕ ਪਹੁੰਚੇ ਨੇ?
ਦੇਖੋ, ਬਹੁਤ ਪਿੰਡਾਂ ਦੇ ਵਿੱਚ ਵੀ ਅੰਮ੍ਰਿਤ ਸੰਚਾਰ ਹੋ ਰਿਹਾ, ਜਿੱਥੇ ਸਮਾਗਮਾਂ 'ਚ ਗਏ ਆ, ਦੋ ਦੋ ਚਾਰ ਚਾਰ ਸੌ ਨੌਜਵਾਨ ਉੱਥੇ ਅੰਮ੍ਰਿਤ ਛਕ ਰਹੇ ਆ, ਬੀਬੀਆਂ ਭੈਣਾਂ ਰਲ ਕੇ। ਸੋ ਅਸੀਂ ਇਹ ਕਹਿੰਦੇ ਆ ਵੀ ਜ਼ਰੂਰੀ ਨਹੀਂ ਵੀ ਇਸੇ ਤਖਤ ਤੇ ਆ ਕੇ ਛਕਣਾ ਤੁਸੀਂ, ਜਿੱਥੇ ਵੀ ਅੰਮ੍ਰਿਤ ਸੰਚਾਰ ਤੁਹਾਡੇ ਲਾਗੇ ਹੋ ਰਿਹਾ ਉੱਥੇ ਅੰਮ੍ਰਿਤ ਛਕਣਾ ਜਾ ਕੇ, ਤੇ ਅੰਮ੍ਰਿਤ ਛਕ ਕੇ ਗੁਰੂ ਕੇ ਸਿੰਘ ਬਣਨਾ। ਇਹ ਹਰ ਮਹੀਨੇ ਆਪਾਂ ਅੰਮ੍ਰਿਤ ਸੰਚਾਰ ਮਹਾਰਾਜ ਦੀ ਕਿਰਪਾ ਦੇ ਨਾਲ ਇੱਥੇ ਹੋਇਆ ਕਰੂਗਾ, ਇੱਥੇ ਨਹੀਂ ਹੋਰ ਤਖਤਾਂ ਤੇ ਵੀ ਹੋਇਆ ਕਰੂਗਾ, ਜਿੱਥੇ ਵੀ ਹੋਇਆ ਕਰੂਗਾ ਉਹ ਕਦਿਆ ਕਰਾਂਗੇ, ਸੰਗਤ ਪਹੁੰਚਿਆ ਕਰੂਗੀ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕਿੰਨਾ ਕੁ ਸਹਿਯੋਗ ਦਿੱਤਾ ਜਾ ਰਿਹਾ ਇਸ ਹੁੰਗਾਰੇ?
ਨਹੀਂ, ਦੇਖੋ, ਉਹਨਾਂ ਨੇ ਸਹਿਯੋਗ, ਇਹ ਗੁਰੂ ਦਾ ਸਥਾਨ ਹੈ, ਕਮੇਟੀ ਉਹਦਾ ਪ੍ਰਬੰਧ ਦੇਖ ਰਹੀ ਹੈ। ਅਸੀਂ ਅੰਮ੍ਰਿਤ ਸੰਚਾਰ ਦੀ ਗੱਲ ਕੀਤੀ ਹੈ, ਕੋਈ ਹੋਰ ਤੇ ਗੱਲ ਕੀਤੀ ਨਹੀਂ, ਤੇ ਉਹਨਾਂ ਦਾ ਫਰਜ਼ ਬਣਦਾ ਹੈ। ਹਜੇ ਪ੍ਰਬੰਧਾਂ ਦੇ ਬਾਰੇ ਸਾਨੂੰ ਬਹੁਤਾ ਪਤਾ ਨਹੀਂ, ਪਰ ਇਹ ਆ ਵੀ ਜਿਹੜਾ ਕੀ ਨਾਂ ਲਈਦਾ ਵਾ, ਜਦੋਂ ਹੋ ਜਾਊਗਾ ਉਸ ਤੋਂ ਬਾਅਦ ਦੱਸਾਂਗੇ ਵੀ ਕਿਦਾਂ ਦੇ ਪ੍ਰਬੰਧ।
ਤੁਸੀਂ ਕਿਹਾ ਕਿ ਹਰ ਮਹੀਨੇ ਹੋਇਆ ਕਰੇਗਾ,
ਅੰਮ੍ਰਿਤਪਾਲ ਜੀ, ਇੱਕ ਇੱਕ ਆਵਾਜ਼ ਕੇ ਉੱਠਦੀ ਪਈ ਹੈ ਕਿ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ? ਕਹਿੰਦੇ ਚੁਰਾਸੀ ਵਾਲਾ ਦੌਰ ਫੇਰ ਕੋਸ਼ਿਸ਼ ਕੀਤੀ ਜਾ ਰਹੀ ਲਿਆਉਣ ਦੀ।
ਮੈਂ ਤਾਂ ਤੁਹਾਨੂੰ ਬੇਨਤੀ ਕਰਦਾ ਕਿ ਜਿਹੜੇ ਇਹੋ ਜਿਹੀਆਂ ਬੇਸਲੈਸ ਗੱਲਾਂ ਕਰਦੇ ਉਹਨਾਂ ਦੇ ਅਗਾੜੀ ਮਾਇਕ ਨਾ ਕਰਿਆ ਕਰੋ। ਚੁਰਾਸੀ ਦਾ ਮਾਹੌਲ ਤੁਸੀਂ ਦੱਸੋ ਵੀ ਇੱਥੇ ਕਿਹੜਾ ਚੁਰਾਸੀ ਦਾ ਮਾਹੌਲ ਆ ਰਿਹਾ ਦੁਬਾਰਾ? ਨੌਜਵਾਨ ਜੇ ਸਿੱਖੀ ਨਾਲ ਜੁੜ ਕੇ ਵਾਪਸ ਨਸ਼ੇ ਛੱਡ ਦੇਣਗੇ ਤੇ ਚੁਰਾਸੀ ਦਾ ਮਾਹੌਲ ਕੀ ਆ ਜਾਊਗਾ? ਤੇ ਚੁਰਾਸੀ ਦਾ ਮਾਹੌਲ ਸਾਡੇ ਲਈ ਕੋਈ ਮਾੜਾ ਮਾਹੌਲ ਨਹੀਂ ਸੀ। ਨੌਜਵਾਨ ਨਸ਼ੇ ਨਹੀਂ ਸੀ ਕਰਦੇ, ਟੀਕੇ ਲਾ ਕੇ ਨਹੀਂ ਸੀ ਮਰਦੇ, ਸੰਘਰਸ਼ ਕਰਕੇ ਮਰਦੇ ਸੀ, ਸ਼ਹੀਦੀ ਪ੍ਰਾਪਤ ਕਰਦੇ ਸੀ। ਸੋ ਸ਼ਹੀਦੀ ਦਾ ਦਰਜਾ ਬੜਾ ਉੱਚਾ ਹੁੰਦਾ ਹੈ। ਇਹ ਮਾਹੌਲ ਕਾਲਾ ਦੌਰ ਕਾਲਾ ਦੌਰ ਕਹਿ ਕੇ ਅਸੀਂ ਭੰਡਿਆ, ਸਾਡੇ ਲਈ ਉਹ ਸੁਨਹਿਰਾ ਦੌਰ ਹੈ। ਇਹ ਤੇ ਕੱਲ੍ਹ ਨੂੰ ਕੋਈ ਕਹਿ ਦੂਗਾ ਚਮਕੌਰ ਦੀ ਗੜ੍ਹੀ ਦੇ ਵਿੱਚ ਕਾਲਾ ਦੌਰ ਆ ਗਿਆ ਸੀ, ਕੋਈ ਕਹਿ ਦੂਗਾ ਵੀ ਬੰਦਾ ਸਿੰਘ ਬਹਾਦਰ ਨੇ ਕਾਲਾ ਦੌਰ ਲੈ ਆਂਦਾ ਪੰਜਾਬ 'ਚ ਆ ਕੇ। ਸੋ ਇਸ ਕਰਕੇ ਇਹ ਦੌਰ ਚਿੱਟਾ ਹੀ ਹੈ। ਅੱਜ ਜਿਹੜਾ ਚਿੱਟਾ ਦੌਰ ਚਲਾ ਲਿਆ ਆਪਾਂ, ਉਹ ਕਿੰਨਾ ਕੁ ਸਹਾਇਕ ਹੈ। ਸੋ ਇਸ ਕਰਕੇ ਇਹ ਇਹ ਲੋਕਾਂ ਨੂੰ ਸਮਝਣਾ ਚਾਹੀਦਾ ਜਿਹੜੇ ਇਹੋ ਜਿਹੀ
ਗੁਲਾਮੀ ਦੀ ਗੁਲਾਮੀ ਦੀ ਗੱਲ ਕੀਤੀ ਜਾ ਰਹੀ ਹੈ, ਗੁਲਾਮੀ ਕਿੱਥੇ ਹੈ, ਕੀ ਹੈ ਗੁਲਾਮੀ?
ਹਰ ਮਹੀਨੇ ਜੋ ਹੈ ਅੰਮ੍ਰਿਤ ਸੰਚਾਰ ਕਰਾਇਆ ਜਾਏਗਾ, ਪਰ ਐਸਜੀਪੀਸੀ ਵੱਲੋਂ ਹਰ ਹਫਤੇ ਬੁੱਧਵਾਰ ਅਤੇ ਐਤਵਾਰ ਕਰਾਇਆ ਜਾਂਦਾ।
ਗੁਲਾਮੀ ਸਭ ਤੋਂ ਵੱਡੀ ਗੁਲਾਮੀ ਸਭ ਤੋਂ ਵੱਡੀ ਇਹ ਹੈ, ਕੱਲ੍ਹ ਇੱਕ ਨਿਹੰਗ ਸਿੰਘ ਨੌਜਵਾਨ ਨੂੰ ਯੂਪੀ ਦੇ ਵਿੱਚ ਬਈਏ ਨੇ ਟ੍ਰੇਨ 'ਚ ਸੁੱਟ ਕੇ ਕਤਲ ਕਰ ਦਿੱਤਾ। ਹੂੰ ਕੋਈ ਪੰਜਾਬ ਦੀ ਖੱਬੇ ਪੱਖੀ ਧਿਰ ਬੋਲੀ ਵੀ ਸਿੱਖਾਂ ਨਾਲ ਧੱਕਾ ਹੋ ਰਿਹਾ? ਕੋਈ ਬੋਲਿਆ ਵੀ ਸਿੱਖਾਂ ਨਾਲ ਧੱਕਾ ਹੋ ਰਿਹਾ? ਕਿਉਂ ਨਹੀਂ ਬੋਲਦੇ? ਜੇ ਕਿਤੇ ਸਿੱਖਾਂ ਨੇ ਕਿਸੇ ਭਈਏ ਦੇ ਚਪੇੜ ਵੀ ਮਾਰੀ ਹੁੰਦੀ ਤੇ ਇਹਨਾਂ ਧਰਨੇ ਮੋਰਚੇ ਲਾਉਣੇ ਸੀ।
ਇੱਥੇ ਭਈਏ ਸਿੱਖਾਂ ਦੀਆਂ ਪੱਗਾਂ ਲਾਹ ਕੇ ਉਹਨਾਂ ਨੂੰ ਕੁੱਟ ਰਹੇ ਆ। ਹੂੰ ਤੇ ਹੁਣ ਤੁਸੀਂ ਦੇਖੋ ਵੀ ਜੇ ਸਿੱਖਾਂ ਨੇ ਗਾੜੀਆਂ ਜਵਾਬ ਦੇ ਦਿੱਤਾ, ਫਿਰ ਸਾਰਿਆਂ ਨੂੰ ਚੀਕਾਂ ਮਾਰਨੀ। ਮੈਂ ਪਹਿਲਾਂ ਕਹਿੰਦਾ ਹੁਣ ਬੋਲ ਪਾਓ, ਬਾਅਦ 'ਚ ਨਾ ਬੋਲਿਓ। ਬਾਅਦ 'ਚ ਫਿਰ ਜਿਹੜੇ ਬੋਲਣ ਵਾਲੇ ਆ ਉਹ ਵੀ ਵਿੱਚੇ ਮਤਲਬ ਉਹਨਾਂ ਦਾ ਵੀ ਜੂਤ ਪਤਾਣ ਹੋਊਗਾ ਵਿੱਚੇ ਹੀ।
ਭਾਈ ਸਾਹਿਬ, ਆਪਸੀ ਭਾਈਚਾਰਕ ਸਾਂਝ ਦੀ ਗੱਲ ਕੀਤੀ ਜਾ ਰਹੀ ਹੈ।
ਭਾਈ ਸਾਹਿਬ, ਹਰਿਆਣਾ ਕਮੇਟੀ ਨੂੰ ਲੈ ਕੇ ਤੁਸੀਂ ਰਾਤੀ ਕਿਹਾ ਸੀ ਕਿ ਇਹ ਗਲਤ ਹੈ ਬਿਲਕੁਲ, ਕਿ ਇਸ ਦਾ ਕੀ ਲੱਗਦਾ, ਇਸ ਦਾ ਜਿਹੜਾ ਵਾ ਇੱਕ ਇੱਕ ਇਕੱਠੇ ਹੋਣਾ ਚਾਹੀਦਾ ਸਿੱਖ ਜਥੇਬੰਦੀਆਂ ਨੂੰ।
ਹਾਂ, ਮੈਂ ਇਹ ਗੱਲ ਕਹਿਣਾ ਵੀ ਸ਼੍ਰੋਮਣੀ ਕਮੇਟੀ ਜੇ ਕੋਈ ਸੰਘਰਸ਼ ਕਰਨਾ ਚਾਹੁੰਦੀ ਹੋਵੇ ਸੰਘਰਸ਼ ਕਰੇ, ਵੀ ਸੈਂਟਰ ਦੇ ਅਧੀਨ ਜਾਂ ਕਾਨੂੰਨ ਦੇ ਅਧੀਨ ਸਾਡੀ ਕਮੇਟੀ ਨਹੀਂ ਚੱਲ ਸਕਦੀ। ਸਿੱਖਾਂ ਦੀ ਸੋਵਰਨ ਕਮੇਟੀ ਹੈ, ਸਿੱਖਾਂ ਦੀ ਕਮੇਟੀ ਆਪੇ ਫੈਸਲੇ ਕਰੇ, ਆਪਣਾ ਕਨਸਟੀਟਿਊਸ਼ਨ ਬਣਾਵੇ, ਆਪ ਮਤਲਬ ਆਪਣਾ ਜਿਹੜਾ ਜੱਜ ਬਿਠਾਵੇ, ਆਪ ਫੈਸਲੇ ਕਰੇ।
ਭਾਈ ਸਾਹਿਬ,
ਤੁਸੀਂ ਉਹਨਾਂ ਦੇ ਨਾਲ ਹੀ ਹਰਿਆਣਾ ਜਾ ਕੇ ਵਿਰੋਧ ਕਰੋਗੇ ਜੇ ਜ਼ਰੂਰਤ ਪਵੇਗੀ ਤੇ?
ਨਹੀਂ, ਦੇਖੋ, ਜੇ ਜੇ ਤੇ ਦਿੱਲੀ ਹਕੂਮਤ ਦੇ ਖਿਲਾਫ ਕਿਤੇ ਵੀ ਕਰਨਾ ਹੈ, ਵਿਰੋਧ ਦਾ ਕੋਈ ਤੌਰ ਤਰੀਕਾ ਹੋਵੇ। ਜੇ ਕੋਈ ਕਵੇ ਕਾਲੇ ਲੀੜੇ ਪਾ ਕੇ ਚੱਲ ਜਾਓ, ਮੈਂ ਨਹੀਂ ਕੰਮ ਕਰ ਸਕਦਾ। ਹਾਂ, ਇਹ ਆ ਵੀ ਜੇ ਕੋਈ ਸੰਘਰਸ਼ ਕਰਨਾ ਹੈ ਤੇ ਹੱਕਾਂ ਲਈ ਸੰਘਰਸ਼ ਕਰਨਾ ਹੈ ਤੇ ਪੰਜਾਬ ਦੀ ਚੜ੍ਹਦੀ ਕਲਾ ਲਈ ਕਰਨਾ, ਉੱਥੇ ਪਹੁੰਚਾਂਗੇ ਜ਼ਰੂਰ।
ਪੰਜਾਬ ਦੇ ਮੁੱਦੇ ਕਿਹੜੇ ਨੇ?
ਹਰਿਆਣਾ ਸਰਕਾਰ ਹਰਿਆਣਾ ਸਰਕਾਰ ਵਿਰੁੱਧ।
ਪੰਜਾਬ ਦੇ ਮੁੱਦੇ ਬਹੁਤ ਨੇ, ਹੋਰ ਵੀ ਬਹੁਤ ਮੁੱਦੇ ਨੇ, ਕੀ ਉਹਨਾਂ ਦੇ ਮੁੱਦੇ ਆ?
ਪੰਜਾਬ ਦਾ ਸਭ ਤੋਂ ਵੱਡਾ ਮੁੱਦਾ ਗੁਲਾਮੀ ਦਾ ਮੁੱਦਾ ਹੈ। ਪੰਜਾਬ ਦੇ ਉੱਤੇ ਗੁਲਾਮੀ ਹੈ, ਪੰਜਾਬ ਨੂੰ ਦੱਬਣਾ ਚਾਹੁੰਦੇ ਆ।
ਇਸ ਗੁਲਾਮੀ ਤੋਂ ਨਿਕਲਣ ਲਈ ਕੋਈ ਆਰੰਭਤਾ ਕੀਤੀ, ਕੋਈ ਰੂਪਰੇਖਾ ਬਣਾਈ ਹੈ?
ਦੇਖੋ, ਇਹੋ ਹੀ ਗੁਲਾਮੀ ਤੋਂ ਜਦੋਂ ਆਪਾਂ ਭੈ ਤੋਂ ਮੁਕਤ ਹੋ ਗਏ, ਅੰਮ੍ਰਿਤ ਛਕ ਕੇ ਨੌਜਵਾਨਾਂ ਨੂੰ ਅਪੀਲ ਕੀਤੀ ਹੈ, ਜਦੋਂ ਡਰ ਨਾ ਰਿਹਾ ਅੰਦਰ, ਮੌਤ ਦਾ ਡਰ ਨਾ ਰਿਹਾ, ਤੇ ਫਿਰ ਕੋਈ ਨਹੀਂ, ਗੁਲਾਮੀ ਆਪੇ ਦੂਰ ਹੋਣੀ। ਗੁਲਾਮੀ ਕੀ ਚੀਜ਼ ਹੁੰਦੀ? ਗੁਲਾਮੀ ਡਰ ਚ ਜੀ।
ਭਾਈ ਸਾਹਿਬ, ਆਪਸੀ ਆਪਸੀ ਭਾਈਚਾਰਕ ਸਾਂਝ ਦੀ ਗੱਲ ਕੀਤੀ ਜਾ ਰਹੀ ਹੈ, ਉਹ ਕਾਇਮ ਰਹੇਗੀ ਪੂਰੀ ਹੈ?
ਹਾਂ, ਸਾਡੀ ਹਰ ਇੱਕ ਉਸ ਬੰਦੇ ਨਾਲ ਸਾਂਝ ਹੈ ਜਿਹੜਾ ਪੰਜਾਬ ਪ੍ਰਸਤ ਹੈ। ਜਿਹੜਾ ਪੰਜਾਬ ਵਿਰੋਧੀ ਹੈ, ਉਹ ਚਾਹੇ ਸਿੱਖ ਹੈ, ਚਾਹੇ ਹਿੰਦੂ, ਚਾਹੇ ਮੁਸਲਮਾਨ, ਉਹਨਾਂ ਕੋਈ ਸਾਂਝ ਨਹੀਂ, ਉਹਨਾਂ ਨਾਲ ਸਾਂਝ ਰੱਖਣ ਦੀ ਲੋੜ ਵੀ ਨਹੀਂ ਸਾਨੂੰ।
ਤੁਸੀਂ ਕਿਹਾ ਕਿ ਤੁਸੀਂ ਕਿਹਾ ਕਿ ਮਹੀਨੇ ਬਾਅਦ ਜਿਹੜਾ ਵਾ ਇਸ ਤਖਤ ਤੇ ਅੰਮ੍ਰਿਤ ਸੰਚਾਰ ਕਰਵਾਇਆ ਜਾਏਗਾ, ਲੇਕਿਨ ਇੱਥੇ ਹਰ ਹਫ਼ਤੇ 'ਚ ਦੋ ਵਾਰੀ ਕਰਾਇਆ
ਨਹੀਂ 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 ਮਹੀਨੇ ਬਾਅਦ ਦੋ ਦਿਨ ਹੁੰਦਾ ਹਫ਼ਤੇ ਦੇ ਵਿੱਚ, ਐਤਵਾਰ, ਬੁੱਧਵਾਰ, ਸੰਗਰਾਂਦ ਵਾਲੇ ਦਿਨ ਵੀ ਹੁੰਦਾ। ਉਹਦੇ 'ਚ ਕੀ ਆ ਵੀ ਅਸੀਂ ਇਹ ਗੱਲ ਕੀਤੀ ਆ ਵੀ ਅਸੀਂ ਹਰ ਮਹੀਨੇ ਇੱਕ ਤਖਤ ਤੇ ਕਾਲ ਦਿਆ ਕਰਾਂਗੇ, ਉੱਥੇ ਨੌਜਵਾਨ ਪਹੁੰਚਿਆ ਕਰਾਂਗੇ, ਕਿਉਂਕਿ ਫਿਰ ਉੱਥੇ ਇੰਤਜ਼ਾਮ ਵੱਖਰੇ ਤਰੀਕੇ ਨਾਲ ਕਰਨੇ ਪੈਂਦੇ। ਆਮ ਦਿਨਾਂ 'ਚ ਸੰਗਤ ਇੱਕ ਨੋਰਮਲ ਨੰਬਰ 'ਚ ਸੰਗਤ ਅੰਮ੍ਰਿਤ ਛਕਦੀ ਹੈ, ਤੇ ਜਿੱਥੇ ਕਾਲ ਦਿੱਤੀ ਹੁੰਦੀ ਉੱਥੇ ਸੰਗਤ ਵੱਧਦੀ ਹੈ। ਸੋ ਇਸ ਕਰਕੇ ਇੱਕ ਮਹੀਨੇ 'ਚ ਇੱਕ ਵਾਰੀ ਕਿਤੇ ਨਾ ਕਿਤੇ ਇੰਤਜ਼ਾਮ ਕਰਕੇ।
ਅੰਮ੍ਰਿਤਪਾਲ ਅੰਮ੍ਰਿਤਪਾਲ ਦੀ ਗੱਲ ਕਰਦਾ ਪਿਆ, ਹਕੂਮਤਾਂ ਦੇ ਨਿਸ਼ਾਨੇ ਤੇ ਕਿਉਂ?
ਦੇਖੋ, ਜਿਹੜਾ ਵੀ ਮਨੁੱਖ ਸਿੱਖੀ ਦੀ ਗੱਲ ਕਰੂ, ਸਿੱਖੀ ਦੀ ਚੜ੍ਹਦੀ ਕਲਾ ਦੀ ਗੱਲ ਕਰੂ, ਪੰਜ ਸੌ ਸਾਲ ਹੋ ਗਿਆ, ਪੰਜ ਸੌ ਸਾਲ ਉਹ ਮਨੁੱਖ ਹਮੇਸ਼ਾ ਹਕੂਮਤਾਂ ਦੇ ਨਿਸ਼ਾਨੇ ਤੇ ਰਹੂਗਾ। ਪੰਜ ਸੌ ਸਾਲਾਂ 'ਚ ਸਿੱਖਾਂ ਨੇ ਇਹ ਵੇਖਿਆ ਸਾਰਾ ਕੁਝ, ਹਰ ਹਕੂਮਤ ਵੇਖ ਲਈ ਹੈ। ਠੀਕ।
ਇਹ ਨੇ ਅੰਮ੍ਰਿਤਪਾਲ, ਜਿਨ੍ਹਾਂ ਨੇ ਜਿਹੜੇ ਹੁਣ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਪਹੁੰਚੇ ਨੇ, ਉਹਨਾਂ ਦੇ ਨਾਲ ਨੌਜਵਾਨ ਜਿਹੜੇ ਆ ਉਹ ਵੀ ਪਹੁੰਚੇ ਨੇ। ਉਹਨਾਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਨੂੰ ਗੁਲਾਮੀ ਦੇ ਦੌਰ ਚੋਂ ਬਾਹਰ ਕੱਢਣਾ ਹੈ, ਜਿਸ ਲਈ ਉਹ ਉਸ ਹਰ ਵਿਅਕਤੀ ਦੇ ਨਾਲ ਨੇ ਜਿਹੜੇ ਕਿ ਪੰਜਾਬ ਦੀ ਗੱਲ ਕਰਨਗੇ, ਪੰਜਾਬੀਅਤ ਦੀ ਗੱਲ ਕਰਨਗੇ। ਸੋ ਉਹਨਾਂ ਦਾ ਕਹਿਣਾ ਸੀ ਕਿ ਹਰ ਮਹੀਨੇ ਜੋ ਹੈ ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਅੰਮ੍ਰਿਤ ਸੰਚਾਰ ਜਿਹੜਾ ਉਹ ਕਰਵਾਇਆ ਜਾਇਆ ਕਰੇਗਾ, ਕੋਈ ਨਾ ਕੋਈ ਸਮਾਗਮ ਜ਼ਰੂਰ ਰੱਖਿਆ ਜਾਇਆ ਕਰੇਗਾ। ਔਰ ਇਸੇ ਨੂੰ ਲੈ ਕੇ ਅੰਮ੍ਰਿਤਪਾਲ ਜੋ ਨੇ ਉਹ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਪਹੁੰਚ ਗਏ ਨੇ। ਉਹਨਾਂ ਦੇ ਨਾਲ ਜਿਹੜੇ ਨੌਜਵਾਨ ਨੇ ਉਹ ਵੀ ਪਹੁੰਚੇ ਨੇ। ਉਹਨਾਂ ਦਾ ਕਹਿਣਾ ਕਿ ਇਸ ਵਾਰ ਕੋਈ ਵੀ ਗਿਣਤੀ ਜਾਂ ਡਾਟਾ ਨਹੀਂ ਰੱਖਿਆ ਗਿਆ ਕਿ ਕਿੰਨੇ ਲੋਕ ਜਿਹੜੇ ਆ ਉਹ ਅੰਮ੍ਰਿਤ ਸੰਚਾਰ ਕਰਨਗੇ। ਇਸੇ ਨੂੰ ਲੈ ਕੇ ਜਿਹੜਾ ਅੰਮ੍ਰਿਤਪਾਲ ਜਿਹੜੇ ਨੇ ਉਹ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਪਹੁੰਚੇ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਅੰਮ੍ਰਿਤਪਾਲ ਜਿਹੜੇ ਆਪਣੇ ਸਾਥੀਆਂ ਸਮੇਤ ਇੱਥੇ ਪਹੁੰਚੇ ਨੇ, ਮੀਡੀਆ ਨਾਲ ਗੱਲਬਾਤ ਕੀਤੀ ਹੈ ਔਰ ਉਹਨਾਂ ਦਾ ਕਹਿਣਾ ਹੈ ਕਿ ਹਰ ਮਹੀਨੇ ਕਿਤੇ ਨਾ ਕਿਤੇ ਜੋ ਹੈ ਉਹ ਅੰਮ੍ਰਿਤ ਸੰਚਾਰ ਕਰਾਇਆ ਜਾਏਗਾ।
ਇੱਥੇ ਨੌਜਵਾਨ, ਤੁਸੀਂ ਵੀ ਅੰਮ੍ਰਿਤ ਸੰਚਾਰ ਕਰਨ ਆਏ ਹੋ?
ਹਾਂਜੀ।
ਕਿੱਥ- ਕਿੱਥੋਂ ਆਏ ਹੋ?
ਲੰਡੇ ਪਿੰਡ ਤੋਂ ਹੀ।
ਹੋਰ ਤੁਹਾਡੇ ਨਾਲ ਕਿੰਨੀ ਕੁ ਸੰਗਤ ਆਈ ਹੈ?
ਸੰਗਤ ਬਸ ਜਿਵੇਂ ਜਿਵੇਂ ਮਹਾਰਾਜ ਦੀ ਕਿਰਪਾ ਹੋਈ ਜਾਂਦੀ, ਆਈ ਜਾਂਦੀ ਹੈ, ਜੁੜੇ ਬੈਠੇ ਆ।
ਪਹਿਲਾਂ ਅੰਮ੍ਰਿਤ ਸੰਚਾਰ ਨਹੀਂ ਸੀ ਕੀਤਾ ਤਾਂ?
ਕੋਈ ਨਾ, ਜਦੋਂ ਮਹਾਰਾਜ ਨੇ ਕਿਰਪਾ ਕੀਤੀ ਉਦੋਂ ਕਰਾਂਗੇ। ਹੁਣ ਮਹਾਰਾਜ ਨੇ ਕਿਰਪਾ ਕੀਤੀ, ਹੁਣ ਅੰਮ੍ਰਿਤ ਛਕਾਂਗੇ, ਗੁਰੂ ਵਾਲੇ ਬਣਾਂਗੇ।
ਅੰਮ੍ਰਿਤ ਸੰਚਾਰ ਕਰਨ ਲਈ ਸੰਗਤ ਵੀ ਪਹੁੰਚੀ ਹੈ। ਤਸਵੀਰਾਂ ਦੇ ਵਿੱਚ ਦੇਖ ਲਓ ਕਿ ਅੰਮ੍ਰਿਤਪਾਲ ਜਿਹੜੇ ਆ ਪਹੁੰਚ ਚੁੱਕੇ ਨੇ। ਕੈਮਰਾਮੈਨ ਸੋਨੂ ਸੋਢੀ ਦੇ ਨਾਲ ਨਿਤਿਨ ਲੂਥਰਾ, ਸ਼- ਸ਼੍ਰੀ ਅੰਮ੍ਰਿਤਸਰ ਸਾਹਿਬ।
ਨਸ਼ਾ ਖਤਮ ਕਰ ਦਿਆਂਗੇ।
ਹਾਂ ਹਾਂ ਤਾਂ ਵੱਡੀ ਗੱਲ ਹੈ ਕਿ ਜਿਸ ਤਰੀਕੇ ਦੇ ਨਾਲ।